ਚੱਕ ਰਾਮਦਾਸ, ਜੀ ਹਾਂ, ਅੰਮ੍ਰਿਤਸਰ ਸਾਹਿਬ ਦਾ ਨਾਮ ਸਭ ਤੋਂ ਪਹਿਲਾਂ ਚੱਕ ਰਾਮਦਾਸ ਸੀ। ਜੇਕਰ ਚੱਕ ਰਾਮਦਾਸ ਦੀ ਗੱਲ ਕੀਤੀ ਜਾਵੇ ਜਾਂ ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰਾ ਇਤਿਹਾਸ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਦੀਆਂ ਅੰਦਰੂਨ ਗਲੀਆਂ ਦੇ ਵਿੱਚ ਛੁਪ ਕੇ ਬੈਠਾ ਹੋਇਆ। ਜੇਕਰ ਗੱਲ ਕੀਤੀ ਜਾਵੇ, ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ, ਇਹ ਉਹ ਜਗ੍ਹਾ ਹੈ ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਵੱਲੋਂ ਅੰਮ੍ਰਿਤਸਰ ਦੀ ਜੋ ਸਿਰਜਣਾ ਕੀਤੀ ਗਈ ਅਤੇ ਉਸ ਦੌਰਾਨ ਬਹੁਤ ਸਾਰੇ ਕਿੱਤੇ ਇੱਥੇ ਵਸਾਏ ਗਏ ਅਤੇ ਨਾਲ ਨਾਲ ਲੋਕਾਂ ਦੀਆਂ ਰਿਹਾਇਸ਼ਾਂ ਜਦੋਂ ਬਣੀਆਂ, ਉਸ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਤਸਵੀਰਾਂ ਸਨ, ਇਸ ਨੂੰ ਜਗ ਜ਼ਾਹਿਰ ਹੁੰਦੀਆਂ ਹੋਈਆਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੇ। ਜੇਕਰ ਤੁਸੀਂ ਮੇਰੇ ਖੱਬੇ ਪਾਸੇ ਦੇਖੋ ਤਾਂ ਇੱਕ ਤੁਹਾਨੂੰ ਘਰ ਨਜ਼ਰ ਆਉਂਦੇ ਹੋਣਗੇ। ਇਹ ਉਹ ਘਰ ਨੇ ਜੋ ਕਿ ਉਸ ਵੇਲੇ ਦੇ ਬਣੇ ਨੇ ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਦਾ ਸਮਾਂ ਸੀ ਅਤੇ ਬਹੁਤ ਪੁਰਾਣੀਆਂ ਜਿਹੜੀਆਂ ਨੇ ਇੱਥੇ ਜਿਹੜੀਆਂ ਨੇ ਗਲੀਆਂ ਜਿਹੜੀਆਂ ਸਨ, ਉਹ ਮੌਜੂਦ ਸਨ। ਅਗਰ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਅੱਜ ਵੀ ਇਹ ਪੁਰਾਣੀਆਂ ਜੋ ਗਲੀਆਂ ਨੇ ਇੱਥੇ ਪਹੁੰਚਦੇ ਨੇ ਔਰ ਇਸ ਜਗ੍ਹਾ ਨੂੰ ਵੇਖ ਆਪਣੇ ਆਪ ਨੂੰ ਵਡਭਾਗਾ ਵੀ ਸਮਝਦੇ ਨੇ। ਅਸੀਂ ਵੀ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾ ਰਹੇ ਹਾਂ ਜਾਂ ਉਸ ਜਗ੍ਹਾ ਦੀ ਦਿਖਾ ਰਹੇ ਹਾਂ ਜੋ ਕਿ ਜ਼ਮੀਨ ਤੋਂ ਕਮ ਸੇ ਕਮ 10 ਫੁੱਟ ਥੱਲੇ ਹੈ। ਇਸ ਗਲੀਆਂ ਨੂੰ ਦੇਖ ਕੇ ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀਆਂ ਪੁਰਾਣੀਆਂ ਗਲੀਆਂ ਹੋਣਗੀਆਂ ਔਰ ਇਸ ਜਗ੍ਹਾ ਤੇ ਅੱਜ ਵੀ ਰਿਹਾਇਸ਼ ਜਿਹੜੀ ਹੈ ਉਹ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਤਾਲੇ ਜ਼ਰੂਰ ਲੱਗੇ ਹੋਏ ਨੇ, ਹਾਲਾਂਕਿ ਬਹੁਤ ਨੀਵਾਂ ਆ। ਔਰ ਤੁਸੀਂ ਅਗਰ ਇਸ ਮੇਰੇ ਸੱਜੇ ਪਾਸੇ ਦੇਖੋਗੇ ਤਾਂ ਬਹੁਤ ਉੱਚੀਆਂ ਉੱਚੀਆਂ ਦੀਵਾਰਾਂ ਨੇ। ਪੁਰਾਣੀ ਨਾਨਕਸ਼ਾਹੀ ਇੱਟ ਦੇ ਨਾਲ ਇਹ ਜਿਹੜੀ ਬਿਲਡਿੰਗ ਜਿਹੜੀ ਸੀਗੀ ਉਹ ਤਿਆਰ ਕੀਤੀ ਗਈ ਸੀ ਔਰ ਘਰ ਹਜੇ ਵੀ ਇੱਥੇ ਮੌਜੂਦ ਨੇ। ਖੁੱਲ੍ਹਦੇ ਨੇ, ਨਹੀਂ ਖੁੱਲ੍ਹਦੇ, ਇਹਦਾ ਸਾਨੂੰ ਬਿਲਕੁਲ ਅੰਦਾਜ਼ਾ ਨਹੀਂ ਹੈ, ਕਿਉਂਕਿ ਬਹੁਤ ਪੁਰਾਣੀ ਗਲੀ ਜਿਹੜੀ ਹੈ ਦੱਸੀ ਜਾ ਰਹੀ ਔਰ ਜਿਹੜੀ ਉੱਪਰ ਤੋਂ ਲੈ ਕੇ ਥੱਲੇ ਤੱਕ 10 ਫੁੱਟ ਦੀ ਜਿਹੜੀ ਹੈ ਉਹ ਜਿਹੜੀ ਇਸ ਦੀ ਗਹਿਰਾਈ ਜਿਹੜੀ ਆ ਉਹ ਦੱਸੀ ਜਾ ਰਹੀ ਹੈ ਔਰ ਬਹੁਤ ਪੁਰਾਣੀਆਂ ਇਹ ਜਿਹੜੀਆਂ ਬਿਲਡਿੰਗਸ ਨੇ ਇੱਥੇ ਬਣੀਆਂ ਹੋਈਆਂ ਨੇ। ਹਾਲਾਂਕਿ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਵੱਲੋਂ ਜਦੋਂ ਇਸ ਨਗਰੀ ਦੀ ਉਸਾਰੀ ਕਰਵਾਈ ਗਈ, ਜਦੋਂ ਇਸ ਨਗਰੀ ਨੂੰ ਵਸਾਇਆ ਗਿਆ, ਉਸ ਵੇਲੇ ਹਰ ਇੱਕ ਚੀਜ਼ ਦਾ ਧਿਆਨ ਜਿਹੜਾ ਸੀਗਾ ਉਹਨਾਂ ਵੱਲੋਂ ਰੱਖਿਆ ਗਿਆ ਸੀ। ਲੇਕਿਨ ਪਾਸੇ ਇੱਥੇ ਘੰਟਾ ਘਰ ਹੁੰਦਾ ਸੀ, ਉਸ ਨੂੰ ਡਿਮੋਲਿਸ਼ ਕੀਤਾ ਗਿਆ ਕਿਉਂਕਿ ਕਿਹਾ ਜਾ ਰਿਹਾ ਸੀਗਾ ਕਿ ਉਹ ਅੰਗਰੇਜ਼ਾਂ ਦੇ ਵੇਲੇ ਦਾ ਸੀ, ਇਸ ਕਰਕੇ ਉਸ ਨੂੰ ਡਿਮੋਲਿਸ਼ ਕੀਤਾ ਗਿਆ। ਇਹ ਲੇਕਿਨ ਜਿਹੜੀਆਂ ਗਲੀਆਂ ਨੇ ਇਹ ਅੱਜ ਵੀ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਦਰਵਾਜ਼ੇ ਨੇ, ਪੁਰਾਣੀਆਂ ਕੁੰਡੀਆਂ ਲੱਗੀਆਂ ਹੋਈਆਂ ਨੇ, ਕਈ ਲੋਕ ਰਹਿੰਦੇ ਵੀ ਹੋਣਗੇ। ਲੇਕਿਨ ਜਦੋਂ ਬਾਰਿਸ਼ ਹੁੰਦੀ ਹੋਏਗੀ ਇੱਥੇ ਕੀ ਹਾਲਾਤ ਹੋਣਗੇ, ਇਹ ਤਾਂ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਕਿਉਂਕਿ ਜਿੱਥੇ ਇੱਕ ਪਾਸੇ ਹਰਿਮੰਦਰ ਸਾਹਿਬ ਬਹੁਤ ਮਤਲਬ ਕਿ ਨੀਵਾਂ ਰੱਖਿਆ ਗਿਆ ਹੈ, ਕਿਉਂਕਿ ਜੇਕਰ ਆਮ ਸਮਤਲ ਜ਼ਮੀਨ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਹੁਤ ਨੀਵਾਂ ਜਿਹੜਾ ਹੈ ਉਹ ਰੱਖਿਆ ਗਿਆ ਹੈ। ਲੇਕਿਨ ਇਹ ਬਿਲਡਿੰਗਾਂ ਜਿਹੜੀਆਂ ਨੇ, ਇਹ ਉਸ ਵੇਲੇ ਦੀਆਂ ਨੇ, ਸ਼ਾਇਦ ਉਸ ਸਮੇਂ ਇਸੇ ਹੀ ਪੈਟਰਨ ਤੇ ਜਿਹੜੀ ਆ ਉਹ ਜਿਹੜੀ ਬਣੀ ਹੋਈ ਨਜ਼ਰ ਆਉਂਦੀ ਹੋਵੇ, ਜੋ ਹਰਿਮੰਦਰ ਸਾਹਿਬ ਨੂੰ ਜਿਹੜੀ ਦਿੱਖ ਜਿਹੜੀ ਆ ਉਹ ਨਜ਼ਰ ਆਉਂਦੀ ਹੋਵੇ। ਲੇਕਿਨ ਇਹ ਇਤਿਹਾਸਿਕ ਜਿਹੜੀਆਂ ਚੀਜ਼ਾਂ ਨੇ, ਇਹ ਸ਼ਾਇਦ ਸਾਡੇ ਤੋਂ ਲੁਪਤ ਹੁੰਦੀਆਂ ਜਾ ਰਹੀਆਂ ਨੇ। ਲੇਕਿਨ ਕਿਤੇ ਨਾ ਕਿਤੇ ਇਹ ਗਲੀਆਂ ਦਿਖਾਉਣੀਆਂ ਸਾਡੇ ਵਾਸਤੇ ਇਸ ਕਰਕੇ ਵੀ ਜ਼ਰੂਰੀ ਸੀ, ਕਿਉਂਕਿ ਪੁਰਾਤਨਤਾ ਨੂੰ ਅਸੀਂ ਲੋਕ ਭੁੱਲਦੇ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਨਾਨਕਸ਼ਾਹੀ ਇੱਟ ਜਿਹੜੀ ਹੈ ਉਹ ਲੱਗੀ ਹੋਈ ਹੈ। ਇਹ ਉਹ ਜਗ੍ਹਾ ਆ ਜਿੱਥੇ ਦੀਵਾ ਬਾਲ ਕੇ ਬਾਲਿਆ ਜਾਂਦਾ ਸੀ ਔਰ ਰੋਸ਼ਨੀ ਜਿਹੜੀ ਸੀਗੀ ਉਹ ਗਲੀਆਂ ਦੇ ਵਿੱਚ ਕੀਤੀ ਜਾਂਦੀ। ਔਰ ਇੱਕ ਜਗ੍ਹਾ ਤੇ ਨਹੀਂ ਆ, ਹਰ ਇੱਕ ਘਰ ਦੇ ਬਾਹਰ ਤੁਹਾਨੂੰ ਇਹ ਦੋ ਜਿਹੜੀਆਂ ਨੇ ਇਹ ਪੁਰਾਤਨ ਜਿਹੜੇ ਇਹਨਾਂ ਨੂੰ ਕਿਹਾ ਜਾਂਦਾ, ਖੋਲੇ ਕਿਹਾ ਜਾਂਦਾ ਸੀ, ਉਹ ਰੱਖੇ ਗਏ ਨੇ ਤਾਂ ਜੋ ਕਿ ਇਸ ਵਿੱਚ ਦੀਵਾ ਜਿਹੜਾ ਹੈ ਉਹ ਬਾਲਿਆ ਜਾਵੇ, ਤਾਂ ਜੋ ਕਿ ਰੋਸ਼ਨੀ ਹੋ ਸਕੇ। ਜਿੰਨਾ ਅਸੀਂ ਇੱਧਰ ਨੂੰ ਸੱਜੇ ਪਾਸੇ ਨੂੰ ਆਏ ਸੀ, ਜੇਕਰ ਉਨਾ ਹੀ ਅਸੀਂ ਖੱਬੇ ਪਾਸੇ ਨੂੰ ਜਾਈਏ ਤਾਂ ਸੇਮ ਉਸੇ ਪੈਟਰਨ ਦੇ ਵਿੱਚ ਹੀ ਜਿਹੜੀ ਹੈ ਸਾਰੀ ਬਿਲਡਿੰਗ ਜਿਹੜੀ ਆ ਉਹ ਤਿਆਰ ਹੋਈ ਹੈ। ਲੇਕਿਨ ਜਦੋਂ ਇਸ ਜਗ੍ਹਾ ਦੇ ਉੱਤੇ ਪਹੁੰਚੇ ਤਾਂ ਕਿਉਂਕਿ ਸਮਾਂ ਬੀਤਦਾ ਗਿਆ, ਬਹੁਤ ਸਮਾਂ ਹੋ ਚੁੱਕਾ ਹੈ, ਕਈ ਸਾਲ ਬੀਤ ਚੁੱਕੇ ਨੇ ਅਤੇ ਉਹ ਸਾਲ ਬੀਤਣ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਸ ਜਿਹੜੀਆਂ ਨੇ ਉਹ ਇੱਥੇ ਬਣ ਚੁੱਕੀਆਂ ਨੇ। ਲੇਕਿਨ ਕਿਤੇ ਨਾ ਕਿਤੇ ਇਹ ਇਤਿਹਾਸਿਕ ਜਿਹੜੀਆਂ ਚੀਜ਼ਾਂ ਨੇ, ਇਹ ਜ਼ਰੂਰ ਅਜੇ ਵੀ ਇੱਥੇ ਨਜ਼ਰ ਆਉਂਦੀਆਂ ਨੇ। ਜੇਕਰ ਤੁਸੀਂ ਇਸ ਜਗ੍ਹਾ ਦੀ ਗੱਲ ਕਰੋ, ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਤਰੀਕੇ ਦੇ ਨਾਲ ਜਿਹੜਾ ਹੈ ਇਸ ਨੂੰ ਬਣਾਇਆ ਗਿਆ ਹੈ। ਲੇਕਿਨ ਜੇਕਰ ਅਸੀਂ ਥੱਲੇ ਉਤਰ ਕੇ ਖੱਬੇ ਪਾਸੇ ਉਤਰਦੇ ਹਾਂ ਤਾਂ ਵੀ ਤਿੰਨ ਤੋਂ ਲੈ ਕੇ ਚਾਰ ਘਰ ਜਿਹੜੇ ਨੇ ਇੱਥੇ ਨਜ਼ਰ ਜ਼ਰੂਰ ਆਉਂਦੇ ਨੇ ਔਰ ਦੂਸਰੇ ਪਾਸੇ ਛੇ ਤੋਂ ਸੱਤ ਘਰ ਜਿਹੜੇ ਨੇ ਉਹ ਨਜ਼ਰ ਆਉਂਦੇ। ਤੁਸੀਂ ਦੇਖ ਸਕਦੇ ਹੋ ਬਹੁਤ ਪੁਰਾਣੇ ਘਰ ਨੇ, ਉਹ ਦਰਵਾਜ਼ੇ ਜਿਹੜੇ ਨੇ ਪੁਰਾਣੇ ਨੇ, S389 ਜਿਹੜਾ ਨੰਬਰ ਲਿਖਿਆ ਗਿਆ ਹੈ, ਪੁਰਾਣੀ ਚੂਨੇ ਦੇ ਨਾਲ ਬਣੀ ਹੋਈ ਜਿਹੜੀ ਹੈਗੀ ਹੈ ਚਿਣਾਈ ਕੀਤੀ ਗਈ ਹੈ ਔਰ ਦੂਸਰੇ ਪਾਸੇ ਨਾਨਕਸ਼ਾਹੀ ਇੱਟ ਦੇ ਨਾਲ ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਸਾਰਾ ਜਿਹੜਾ ਮਟੀਰੀਅਲ ਹੈ ਉਹ ਪੁਰਾਤਨ ਜ਼ਮਾਨੇ ਦੇ ਵਿੱਚ ਜਿਹੜਾ ਸੀਗਾ ਉਹ ਯੂਜ਼ ਕੀਤਾ ਜਾਂਦਾ ਸੀ, ਉਸੇ ਤਰੀਕੇ ਦੇ ਨਾਲ ਹੀ ਹੈ। ਜਿਸ ਤਰ੍ਹਾਂ ਉਸ ਜਗ੍ਹਾ ਤੇ ਲਾਈਟ ਜਗਾਉਣ ਵਾਸਤੇ ਖੋਲਾ ਸੀਗਾ, ਇੱਥੇ ਜਗ੍ਹਾ ਤੇ ਵੀ ਉਹ ਵੀ ਖੋਲਾ ਤੁਹਾਨੂੰ ਨਜ਼ਰ ਆਉਂਦਾ ਹੋਏਗਾ, ਜਿਸ ਜਗ੍ਹਾ ਤੇ ਲੋਕ ਜਿਹੜੇ ਨੇ ਉਹ ਲਾਈਟ ਜਗਾ ਕੇ ਆਪਣਾ ਸਮਾਂ ਬਤੀਤ ਕਰਦੇ ਹੋਏ ਨਜ਼ਰ ਆਉਣਗੇ। ਔਰ ਇਸ ਜਗ੍ਹਾ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਿਰਫ ਚੰਦ ਹੀ ਕਦਮਾਂ ਦੀ ਦੂਰੀ ਤੇ ਹੈ। ਔਰ ਜਦੋਂ ਸ਼ਰਧਾਲੂ ਜਾਂ ਇਸ ਜਗ੍ਹਾ ਤੇ ਰਹਿਣ ਵਾਲੇ ਲੋਕ ਜਿਹੜੇ ਨੇ ਉਹ ਇੱਥੋਂ ਲੰਘਦੇ ਹੋਣਗੇ ਤਾਂ ਉਸ ਵੇਲੇ ਕੀ ਹਾਲਾਤ ਹੋਣਗੇ, ਹੁਣ ਦੇ ਹਾਲਾਤ ਕੀ ਨੇ, ਤੁਸੀਂ ਦੇਖ ਸਕਦੇ ਹੋ ਕਿ ਅਸੀਂ 8 ਤੋਂ 10 ਪੌੜੀਆਂ ਜਿਹੜੀਆਂ ਨੇ ਉੱਪਰ ਚੜ੍ਹ ਕੇ ਪਹੁੰਚੇ ਹਾਂ। ਔਰ ਇਹ ਜਿਹੜੀਆਂ ਪੁਰਾਤਨ ਚੀਜ਼ਾਂ ਨੇ, ਇਹ ਪੁਰਾਤਨ ਚੀਜ਼ਾਂ ਜਿਹੜੀਆਂ ਨੇ, ਇਹਨਾਂ ਨੂੰ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ। ਹਾਲਾਂਕਿ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਸ ਜਿਹੜੀਆਂ ਨੇ ਉਹ ਵੀ ਇੱਥੇ ਬਣੀਆਂ ਹੋਈਆਂ ਨੇ। ਔਰ ਜੇਕਰ ਮੈਂ ਦਿਖਾਵਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਈ ਹੋਟਲ ਜਿਹੜੇ ਨੇ ਉਹਨਾਂ ਦੇ ਇੱਥੇ ਨਿਰਮਾਣ ਜਿਹੜਾ ਹੈ ਉਹ ਹੋ ਚੁੱਕਾ, ਕਿਉਂਕਿ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਜਿਹੜੇ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ ਔਰ ਉਹਨਾਂ ਦੀ ਰਿਹਾਇਸ਼ ਲਈ ਜਿਹੜਾ ਹੈ ਉਹ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾਂਦੇ ਰਹੇ ਨੇ। ਲੇਕਿਨ ਅੱਜ ਇਸ ਦੀਵਾਰਾਂ ਨੂੰ ਦਿਖਾ ਕੇ ਤੁਹਾਨੂੰ ਜ਼ਰੂਰ ਸਾਨੂੰ ਵੀ ਵਧੀਆ ਲੱਗਾ, ਕਿਉਂਕਿ ਇਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਇਹ ਲੁਪਤ ਹੁੰਦੀਆਂ ਜਾ ਰਹੀਆਂ ਨੇ, ਲੇਕਿਨ ਅਸੀਂ ਅੱਜ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਉਹ ਪੁਰਾਣੀਆਂ ਜਿਹੜੀਆਂ ਨੇ ਚੀਜ਼ਾਂ ਭੁੱਲਦੇ ਹੋਏ ਨਜ਼ਰ ਆਉਂਦੇ। ਜੇਕਰ ਮੈਂ ਤੁਹਾਨੂੰ ਦਿਖਾਣਾ ਚਾਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਦੋਵੇਂ ਜਿਹੜੇ ਨੇ ਨਿਸ਼ਾਨ ਸਾਹਿਬ ਵੀ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਜਿਸ ਜਗ੍ਹਾ ਦੇ ਉੱਤੇ ਨਿਸ਼ਾਨ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਸਾਹਿਬ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਇੱਥੋਂ ਸਿਰਫ ਚੰਦ ਕਦਮਾਂ ਦੀ ਦੂਰੀ ਤੇ ਹੀ ਹੈ। ਔਰ ਜਦੋਂ ਇੱਥੇ ਲੋਕ ਰਹਿੰਦੇ ਹੋਣਗੇ, ਜਦੋਂ ਇੱਥੇ ਵਸੋਂ ਹੁੰਦੀ ਹੋਏਗੀ, ਉਦੋਂ ਵੀ ਲੋਕ ਜਿਹੜੇ ਨੇ ਜ਼ਰੂਰ ਇੱਥੇ ਨਤਮਸਤਕ ਹੁੰਦੇ ਹੋਏ ਨਜ਼ਰ ਆਉਂਦੇ ਹੋਣਗੇ। ਲੇਕਿਨ ਸ਼੍ਰੀ ਗੁਰੂ ਰਾਮਦਾਸ ਜੀ ਵੱਲੋਂ ਵਸਾਈ ਗਈ ਚੱਕ ਰਾਮਦਾਸ ਜਦੋਂ ਅੰਮ੍ਰਿਤਸਰ ਸਾਹਿਬ ਬਣੀ, ਉਸ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਨੇ, ਉਹ ਸ਼ਰਧਾਲੂ ਜਿਹੜੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚਦੇ ਹੋਏ ਨਜ਼ਰ ਆਉਂਦੇ ਰਹੇ। ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਕਈ ਸਾਲ ਬੀਤੇ ਜਾਣ ਤੋਂ ਬਾਅਦ ਬਹੁਤ ਸਾਰੀਆਂ ਬਿਲਡਿੰਗਸ ਜਿਹੜੀਆਂ ਨੇ ਇੱਥੇ ਵੱਡੀਆਂ ਵੱਡੀਆਂ ਬਣ ਚੁੱਕੀਆਂ ਨੇ, ਪੁਰਾਣੀਆਂ ਇਮਾਰਤਾਂ ਜਿਹੜੀਆਂ ਨੇ ਉਹ ਪਿੱਛੇ ਰਹਿ ਚੁੱਕੀਆਂ ਨੇ। ਔਰ ਇਸ ਜਗ੍ਹਾ ਤੋਂ ਥੋੜ੍ਹੀ ਦੂਰ ਹੀ ਘੰਟਾ ਘਰ ਹੁੰਦਾ ਸੀ, ਜਦੋਂ ਇੱਥੇ ਕੀ ਦੱਸਿਆ ਜਾ ਰਿਹਾ ਕਿ ਬਹੁਤ ਪੁਰਾਣਾ ਉਸਦਾ ਵੀ ਇਤਿਹਾਸ ਸੀਗਾ। ਜਦੋਂ ਅੰਗਰੇਜ਼ ਸੀਗੇ, ਕਿਉਂਕਿ ਅੰਗਰੇਜ਼ ਜਦੋਂ ਕਿਸ ਜਗ੍ਹਾ ਤੇ ਵੀ ਬੈਠਦੇ ਸੀ, ਇੱਕ ਸਿੰਬਲ ਦੇਖਣ ਵਾਸਤੇ ਆਪਣਾ ਇੱਕ ਘੰਟਾ ਘਰ ਚੌਂਕ ਜਿਹੜਾ ਸੀਗਾ ਉਹਨੂੰ ਬਣਾਉਂਦੇ ਸੀ, ਕਲੌਕ ਟਾਵਰ ਉਸ ਨੂੰ ਕਿਹਾ ਜਾਂਦਾ ਸੀ। ਲੇਕਿਨ ਹੁਣ ਉਹ ਜਿਹੜਾ ਹੈ ਘੰਟਾ ਘਰ ਹੈ, ਉਸ ਨੂੰ ਵੀ ਜਿਹੜਾ ਹੈ ਬਿਲਕੁਲ ਡਿਮੋਲਿਸ਼ ਕਰ ਦਿੱਤਾ ਗਿਆ ਸੀਗਾ, ਕਿਉਂਕਿ ਪੰਜਾਬ, ਹਿੰਦੁਸਤਾਨ ਜਦੋਂ ਆਜ਼ਾਦ ਹੋਇਆ, ਉਸ ਤੋਂ ਬਾਅਦ ਉਸ ਨੂੰ ਬਹੁਤ ਜਿਹੜੀਆਂ ਚੀਜ਼ਾਂ ਸੀ, ਬਹੁਤ ਸਾਰੇ ਇਸ ਤਰ੍ਹਾਂ ਦੇ ਜਗ੍ਹਾਵਾਂ ਸੀਗੀਆਂ ਜਿਹੜੀਆਂ ਅੰਗਰੇਜ਼ਾਂ ਵੱਲੋਂ ਦੱਬਣ ਦੀ ਕੋਸ਼ਿਸ਼ ਕੀਤੀ ਗਈ ਔਰ ਲੋਕਾਂ ਨੂੰ ਜਿਹੜਾ ਸੀਗਾ ਆਪਣੇ ਅੰਦਰ ਜਿਹੜਾ ਸੀਗਾ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਕਿਤੇ ਨਾ ਕਿਤੇ ਅੱਜ ਉਹ ਚੀਜ਼ਾਂ ਨਜ਼ਰ ਤਾਂ ਨਹੀਂ ਆਉਂਦੀਆਂ, ਕਿਉਂਕਿ ਬਹੁਤ ਸੋਹਣੀ ਹੈਰੀਟੇਜ ਸਟਰੀਟ ਜਿਹੜੀ ਹੈ ਉਹ ਬਣਾਈ ਗਈ ਹੈ ਔਰ ਹੈਰੀਟੇਜ ਸਟਰੀਟ ਬਣਨ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੀ ਡਿਮੋਲਿਸ਼ ਹੋਈਆਂ ਨੇ। ਲੇਕਿਨ ਇਹ ਜਿਹੜੀਆਂ ਚੀਜ਼ਾਂ ਨੇ ਅੱਜ ਵੀ ਬਚੀਆਂ ਹੋਈਆਂ ਨੇ। ਲੋਕ ਇੱਥੇ ਪਹੁੰਚਦੇ ਨੇ, ਇਤਿਹਾਸਿਕ ਤਸਵੀਰਾਂ ਜਿਹੜੀਆਂ ਨੇ ਇੱਥੇ ਖਿਚਾਉਂਦੇ ਨੇ, ਨਾਲ ਹੀ ਇਤਿਹਾਸ ਨਾਲ ਵੀ ਜਾਣੂ ਹੁੰਦੇ ਹੋਏ ਨਜ਼ਰ ਆਉਂਦੇ। ਜਿਸ ਤਰ੍ਹਾਂ ਕਿ ਮੈਂ ਸ਼ੁਰੂਆਤ 'ਚ ਹੀ ਕਿਹਾ ਕਿ ਗੁਰੂ ਰਾਮਦਾਸ ਸਾਹਿਬ ਨੇ ਮਤਲਬ ਬਹੁਤ ਸਾਰੇ ਜਿਹੜੇ ਕਿੱਤੇ ਸੀਗੇ ਇੱਥੇ ਲੈ ਕੇ ਵਸਾਏ ਸੀਗੇ ਔਰ ਇਸ ਜਗ੍ਹਾ ਤੇ ਬਹੁਤ ਸਾਰੀਆਂ ਮੰਡੀਆਂ ਵੀ ਨੇ, ਨਮਕ ਮੰਡੀ ਹੈ, ਜੋ ਆਟਾ ਮੰਡੀ ਹੈ ਔਰ ਬਹੁਤ ਸਾਰੀਆਂ ਮੰਡੀਆਂ ਜਿਹੜੀਆਂ ਨੇ ਇੱਥੇ ਲਗਾਈਆਂ ਗਈਆਂ ਸੀ ਤਾਂ ਜੋ ਕਿ ਹਰ ਇੱਕ ਵਰਗ ਜਿਹੜਾ ਹੈ ਇੱਥੇ ਪਹੁੰਚ ਕੇ ਆਪਣਾ ਜਿਹੜਾ ਹੈ ਉਹ ਕਾਰੋਬਾਰ ਜਿਹੜਾ ਹੈ ਉਹ ਕਰ ਸਕੇ। ਲੇਕਿਨ ਜਿਉਂ-ਜਿਉਂ ਸਮਾਂ ਬੀਤਦਾ ਗਿਆ, ਤਿਉਂ-ਤਿਉਂ ਟੈਕਨੋਲੋਜੀ ਵੱਧਦੀ ਗਈ ਔਰ ਟੈਕਨੋਲੋਜੀ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਡਿਜੀਟਲ ਹੁੰਦੀਆਂ ਹੋਈਆਂ ਨਜ਼ਰ ਆਈਆਂ। ਲੇਕਿਨ ਹੁਣ ਇਹ ਜਿਹੜਾ ਇਤਿਹਾਸਿਕ ਚੀਜ਼ ਹੈ, ਇਹ ਅੱਜ ਵੀ ਉਸੇ ਜਗ੍ਹਾ ਤੇ ਮੌਜੂਦ ਹੈ ਔਰ ਆਪਣੇ ਆਪ ਨੂੰ ਸੰਭਾਲਦੀ ਹੋਈ ਹੀ ਨਜ਼ਰ ਆਉਂਦੀ ਹੈ। ਲੇਕਿਨ ਕਿਤੇ ਨਾ ਕਿਤੇ ਸਾਡਾ ਇਹ ਪਹਿਲਾ ਫਰਜ਼ ਬਣਦਾ ਸੀ ਕਿ ਤੁਹਾਨੂੰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਦਰਸ਼ਨ ਕਰਾਈਏ, ਤਾਂ ਜੋ ਕਿ ਲੋਕ ਇੱਥੇ ਪਹੁੰਚ ਕੇ ਇਸ ਚੀਜ਼ ਦਾ ਆਨੰਦ ਜਿਹੜਾ ਹੈ ਉਹ ਵੱਖਰਾ ਲੈ ਸਕਣ। ਔਰ ਜਿਹੜੇ ਸ਼ਰਧਾਲੂ, ਜੋ ਪਿਲਗ੍ਰਿਮਸ ਨੇ, ਉਹ ਇੱਥੇ ਪਹੁੰਚਦੇ ਨੇ ਔਰ ਉੱਥੇ ਪਹੁੰਚਣ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਲੱਭਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹ ਵੀ ਇੱਕ ਵੱਖਰੀ ਖੋਜ ਹੈ ਔਰ ਇਸ ਨੂੰ ਵੇਖ ਕੇ ਲੋਕ ਵੀ ਬਹੁਤ ਸਾਰੇ ਇੱਥੇ ਪਹੁੰਚਦੇ ਹੋਏ ਨਜ਼ਰ ਆਉਂਦੇ ਹੋਣਗੇ। ਲੇਕਿਨ ਕਿਤੇ ਨਾ ਕਿਤੇ ਜੋ ਤੁਹਾਨੂੰ ਜਗ੍ਹਾ ਦਿਖਾਈ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਸਿਰਫ ਚੰਦ ਹੀ ਕਦਮਾਂ ਦੀ ਦੂਰੀ ਤੇ ਹੈ। ਔਰ ਅਸੀਂ ਵੀ ਸ਼ਰਧਾਲੂਆਂ ਨੂੰ ਕਹਾਂਗੇ, ਜਦੋਂ ਵੀ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਆਉਣ ਤੇ ਪੁਰਾਤਨ ਵਿਰਸੇ ਨਾਲ ਜੁੜਦੇ ਹੋਏ ਜ਼ਰੂਰ ਨਜ਼ਰ ਆਉਣਾ ਚਾਹੀਦੇ ਨੇ। ਕੈਮਰਾ ਪਰਸਨ ਸਾਹਿਬਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।